ਆ ਜਿਹੜੀ ਇੱਕ ਸੋਨੀਆ ਮਾਨ ਹੈ ਜੀ, ਇੱਕ ਚਲੋ ਸਾਡੀ ਭੈਣ ਹੈ ਵਿਚਾਰੀ, ਉਹਨੇ ਹੁਣ ਤਾਜ਼ਾ ਉਹਨੂੰ ਸ਼ੌਂਕ ਚੜ੍ਹਿਆ। ਉਹ ਹੁਣ Punjab ਦਾ, ਇੱਕ ਵਾਰੀ ਕੈਮਰਾ ਘੁਮਾਈਂ ਇਹਨਾਂ ਨੂੰ ਜਰਾ, ਆ ਸਾਰੇ ਮਿਹਨਤ ਕਿਰਤ ਕਰਨ ਵਾਲੇ ਲੋਕਾਂ ਨੂੰ, ਜੱਟਾਂ ਜ਼ਿਮੀਂਦਾਰਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਪਤਾ ਕੀ ਸਮਝਾ ਰਹੀ? ਇੱਧਰ ਕਰਿਓ ਕੈਮਰਾ ਕਰਨ। ਉਹ ਕਹਿੰਦੀ ਆ ਕਿ ਮਗੋਰਾ ਕਿੱਦਾਂ ਬੰਦ ਕਰਨਾ ਹੈ, ਤੁਸੀਂ ਮੇਰੇ ਤੋਂ ਸਿੱਖਣਾ ਵਾ, ਤੁਹਾਨੂੰ ਨਹੀਂ ਪਤਾ ਮਗੋਰਾ ਕਿੱਦਾਂ ਕਰਨਾ ਬੰਦ। ਉੱਥੇ ਬੰਨ੍ਹ ਜਿਹੇ ਤੇ ਖੜ੍ਹੇ ਹੋ ਕੇ ਅਖੇ ਇੱਕ ਬੋਰੀ ਲੈਣੀ ਆ, ਉਸ ਬੋਰੀ ਦੇ ਵਿੱਚ ਰੇਤਾ ਭਰਨੀ ਆ, ਫਿਰ ਉਸ ਬੋਰੀ ਨੂੰ ਐਂ ਘੁਮਾ ਕੇ ਤੇ ਮੋਰੇ ਦੇ ਵਿੱਚ ਠੁੱਸ ਦੇਣਾ ਹੈ, ਠੁੱਸ ਦੇਣਾ। ਅੱਧੇ ਬੰਦੇ, ਜਿੱਦਾਂ ਅਸਰਾਨੀ ਨਹੀਂ ਸੀ ਇੱਕ ਕਲਾਕਾਰ ਬਣਿਆ ਸੀ ਸ਼ੋਲੇ ਫਿਲਮ 'ਚ, ਅੱਧੇ ਬੰਦੇ ਇੱਧਰਲੇ ਪਾਸੇ ਚੱਲ ਜਾਓ, ਅੱਧੇ ਬੰਦੇ ਇੱਧਰਲੇ ਚੱਲ ਜਾਓ, ਐਵੇਂ ਹੀ। ਅਖੇ ਅੱਧੇ ਬੰਦੇ ਮੋਰੇ 'ਚ ਠੁੱਸਣ ਲਈ ਐ ਨੂੰ ਚੱਲ ਜਾਓ, ਅੱਧੇ ਜਿਹੜੇ ਐ ਨੂੰ ਲੰਘ ਜਾਓ। ਬਾਬਾ ਜੀ, ਬਹੁਤਾ ਹੀ ਪਾਣੀ ਆ ਚੱਲਿਆ ਵਾ। ਉਹ ਨਲਾਇਕੋ, ਇਹ ਪਾਣੀ 2023 ਚ ਵੀ ਆਇਆ ਸੀਗਾ। ਕਮਲਿਓ, ਕਮਲਿਓ, 88 ਚ ਪੂਰਾ ਰਿਕਾਰਡਡ ਆ।